ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਟਾਈਮ ਹੋ ਗਿਆ ਏ ਹੁਣ 10:30 ਵਜੇ ਦਾ ਤੇ ਅੱਜ ਹੈਗਾ ਵਾ ਸੈਚਰਡੇ, ਸ਼ਨੀਵਾਰ ਦਾ ਦਿਨ ਹੈ ਅੱਜ। ਤੇ ਹਰਜੋਤ ਚਲਾ ਗਿਆ ਸਕੂਲ, ਜੋਤ ਚਲਾ ਗਿਆ ਸਕੂਲ ਤੇ ਆਪਾਂ ਸਫਾਈ ਕਰ ਲਈ ਹੈ, ਬਾਹਰ ਝਾੜੂ ਵਗੈਰਾ ਲਗਾ ਦਿੱਤਾ ਹੈ, ਪਰ ਕੋਈ ਲਗਾਉਣ ਦਾ ਫਾਇਦਾ ਨਹੀਂ ਆ ਕਿਉਂਕਿ ਮੌਸਮ ਥੋੜ੍ਹਾ ਚੇਂਜ ਹੋ ਗਿਆ ਫੇਰ ਤੇ ਬੱਦਲਵਾਈ ਹੋਈ ਹੋਈ ਆ। ਤੇ ਮਤਲਬ ਤੇ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿ ਸੰਗ ਆ ਰਹੀ ਹੈ, ਹੈ ਨਾ? ਤੇ ਉਹਦੇ ਕਰਕੇ ਹੁਣ ਤੁਹਾਨੂੰ ਪਤਾ ਕਈ ਕਈ ਵਾਰ ਮੀਂਹ ਪੈ ਜਾਂਦਾ ਹੈ, ਪਰ ਕਈ ਵਾਰ ਨਹੀਂ ਪੈਂਦਾ ਹੈਗਾ। ਤੇ ਪਰ ਪਿਛਲੇ ਸਾਲ ਵੀ ਮੀਂਹ ਪੈ ਗਿਆ ਸੀ, ਗਲੇ ਕਾਫੀ ਡਿੱਗੇ ਹੋਏ ਸੀ, ਬਹੁਤ ਜ਼ਿਆਦਾ ਬਾਰਿਸ਼ ਹੋਈ ਸੀ। ਮੀਂਹ ਲੱਗਦਾ ਵਾ ਮੌਸਮ, ਕਿਉਂਕਿ ਮੌਸਮ ਖਰਾਬ ਹੈ। ਤੇ ਵੇਖੋ ਪਰਮਾਤਮਾ ਕੀ ਕਰਦੇ ਨੇ। ਤੇ ਬਾਕੀ ਹੁਣ ਮੈਂ ਰੋਟੀ ਬਣਾਉਣ ਡਈ ਹਾਂ ਤੇ ਆਹ ਵੇਖੋ, ਮੈਂ ਰੋਟੀ ਬਣਾਉਣ ਡਈ ਹਾਂ ਚਕਲੇ ਤੇ। ਤੇ ਬਾਹਰ ਦਾ ਮੌਸਮ ਬਹੁਤ ਹੀ ਜ਼ਿਆਦਾ ਬੱਦਲਵਾਈ ਹੋਈ ਪਈ ਆ ਤੇ ਮੈਂ ਕਿਚਨ ਦੇ ਵਿੱਚ ਆ, ਕਿਚਨ ਦਾ ਕੰਮ ਰਹਿੰਦਾ ਹਜੇ। ਬਾਕੀ ਮੈਂ ਸਾਰੀ ਸਫਾਈ ਕੰਪਲੀਟ ਕਰ ਲਈ ਆ ਤੇ ਬਸ ਬਰਤਨ ਵਗੈਰਾ ਸਾਫ਼ ਕਰਨੇ ਨੇ ਤੇ ਮੈਂ ਫੁਲਕੇ ਲਾਹ ਕੇ ਰੱਖ ਦੇਣੇ ਨੇ। ਤੇ ਬਾਹਰ ਦੇਖੋ, ਬਾਹਰ ਮੈਂ ਸਫਾਈ ਝਾੜੂ ਲਗਾਇਆ ਵਾ, ਪਰ ਫਿਰ ਉਹ ਫੁੱਲ ਜੇ ਕਾਫੀ ਆੜੂ ਦੇ ਫੁੱਲ ਪਏ ਆ ਤੇ ਉਹ ਸਾਰੇ ਥੱਲੇ ਡਿੱਗੀ ਜਾਣ ਡੇ ਨੇ। ਉਹ ਵੇਖੋ, ਪਿੰਕ ਪਿੰਕ ਕਲਰ ਦੇ ਫੁੱਲ ਆ। ਮੈਂ ਤੁਹਾਨੂੰ ਕਰੀਬ ਤੋਂ ਦਿਖਾਉਂਗੀ ਬਾਹਰ ਜਾ ਕੇ। ਰੋਟੀ ਬਣਾ ਰਹੇ ਆ, ਸੋ ਰੋਟੀ ਬਸ ਬਣ ਚੱਲੀ। ਬਰਤਨ ਧੋਣ ਵਾਲੇ ਉਹ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ। ਤੇ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਹੁਣ ਆਪਾਂ ਰੋਟੀ ਬਣਾਵਾਂਗੇ। ਤੇ ਆਪਣੇ ਫੁਲਕੇ ਆਪਾਂ ਬਾਅਦ ਵਿੱਚ ਲਾਹੁੰਦੇ ਆ, ਜਦੋਂ ਵੀ ਖਾਣੀ ਹੋਵੇ ਰੋਟੀ ਆਪਾਂ ਉਦੋਂ ਹੀ ਬਣਾਉਂਦੇ ਆ। ਤੇ ਬਸ ਫੁਲਕੇ ਬਣਾ ਕੇ ਉਸ ਤੋਂ ਬਾਅਦ ਜਿਹੜਾ ਰਹਿੰਦਾ ਕੰਮ ਉਹ ਕਰਾਂਗੇ। ਆਏ ਹੋਏ ਆ ਕੋਠੇ ਤੇ, ਕੋਠਾ ਸਾਫ਼ ਕਰਾਂਗੇ। ਆੜੂ ਦੇ ਫੁੱਲ ਪਏ ਪਿੰਕ ਪਿੰਕ ਕਲਰ ਦੇ, ਇਹ ਸਾਰੇ ਥੱਲੇ ਖਿੱਲਰਦੇ ਆ। ਸੋ ਉੱਥੇ ਸਾਡੇ ਬਣਦੀ ਆ ਪਾਰਕ ਬੱਚਿਆਂ ਦੇ ਖੇਡਣ ਵਗੈਰਾ ਵਾਸਤੇ, ਐਕਸਰਸਾਈਜ਼ ਕਰਨ ਲਈ।
ਸੋ ਗਾਇਸ, ਮੈਂ ਆ ਗਈ ਕੋਠੇ ਦੇ ਉੱਪਰ ਤੇ ਇੱਥੇ ਝਾੜੂ ਲਗਾਉਣ ਵਾਲਾ ਸੀ ਤੇ ਕਾਫੀ ਟਾਈਮ ਹੋ ਗਿਆ ਸੀ ਹੁਣ ਤਾਂ ਮੈਨੂੰ ਝਾੜੂ ਲਗਾਏ ਨੂੰ ਉੱਪਰ, ਤੇ ਮੈਂ ਕਿਹਾ ਚਲੋ ਹੈ ਨਾ ਮਾੜਾ ਮੋਟਾ ਕੋਈ ਪੱਤੇ ਵਗੈਰਾ ਆਏ ਹੋਣਗੇ ਉੱਡ ਕੇ ਹਵਾ ਦੇ ਵਿੱਚ, ਤਾਂ ਮੈਂ ਸਾਫ਼ ਕਰ ਦਿੰਦੀ ਹਾਂ। ਤੇ ਮੈਂ ਕਿਹਾ ਚਲੋ ਅੱਜ ਹੈ ਨਾ ਕੰਮ ਸਾਰਾ ਥੱਲੇ ਦਾ ਕੰਪਲੀਟ ਹੋ ਗਿਆ ਸੀ। ਮੈਂ ਟਾਈਮ ਦੇ ਨਾਲ ਹੀ ਥੱਲੇ ਕੰਮ ਕੰਪਲੀਟ ਕਰ ਲਿਆ ਸੀ, ਝਾੜੂ ਪੋਚੇ ਲਗਾ ਲਏ ਸੀ ਤੇ ਮੈਂ ਮਤਲਬ ਕੋਠੇ ਦੇ ਉੱਪਰ ਆ ਗਈ ਸੀ। ਤੇ ਮੈਂ ਕਿਹਾ ਹੈ ਨਾ ਸਾਰਾ ਦਿਨ ਵੀ ਕੀ ਕਰਨਾ ਹੁੰਦਾ ਹੈ ਨਾ, ਤੇ ਚਲੋ ਕੋਠੇ ਦੀ ਸਫਾਈ ਕਰ ਲੈਂਦੀ ਹਾਂ। ਤੇ ਮੈਂ ਫਿਰ ਕੋਠੇ ਤੋਂ ਸਾਰਾ ਹੀ ਸਾਫ਼ ਸਫਾਈ ਕੀਤੀ, ਉੱਤੇ ਝਾੜੂ ਲਗਾਇਆ। ਤੇ ਮੇਰਾ ਹੁੰਦਾ ਹੈ ਹਿਸਾਬ ਕਿ ਮੈਂ ਜਦੋਂ ਵੀ ਕੋਠੇ ਦੇ ਉੱਪਰ ਜਾਣਾ ਤੇ ਮੈਨੂੰ ਜਦੋਂ ਗੰਦਗੀ ਪਤਾ ਲੱਗਦੀ ਹੈ ਤਾਂ ਮੈਂ ਉਸੇ ਟਾਈਮ ਹੀ ਸਾਫ਼ ਕਰਨੀ ਹੁੰਦੀ ਆ।
ਡਿੱਗੇ ਪਿੰਕ ਕਲਰ ਦੇ ਫੁੱਲ, ਇਹ ਸਾਰੇ ਇੱਥੋਂ ਆੜੂ ਤੋਂ ਲੱਥ ਕੇ ਨਾ ਤੇ ਥੱਲੇ ਡਿੱਗ ਜਾਂਦੇ ਆ। ਵੇਖੋ ਆੜੂ ਦੇ ਬੂਟੇ ਨੂੰ ਫੁੱਲ ਪਏ। ਹਜੇ ਮੈਂ ਝਾੜੂ ਲਾਇਆ ਸੀ ਪਰ ਫੇਰ ਖਿਲਰ ਗਏ। ਛੋਟਾ ਜਿਹਾ ਘਰ ਆ ਸਾਡਾ, ਪਰ ਬਹੁਤ ਵਧੀਆ ਸਾਡੇ ਲਈ। ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਟਾਈਮ ਹੋ ਗਿਆ ਹੈ 2 ਵਜੇ ਦਾ ਤੇ ਆਪਾਂ ਬਣਾ ਰਹੇ ਆ ਚਾਹ। ਅਸਲ 'ਚ ਅੱਜ ਬਹੁਤ ਮੀਂਹ ਪੈਣ ਡਿਆ ਬਾਹਰ, ਤੇ ਮੀਂਹ ਤੇ ਮਤਲਬ ਕਿ ਰਾਤ ਦਾ ਹੀ ਆਉਣ ਡਿਆ ਸੀ। ਤੇ ਤੁਹਾਨੂੰ ਮੈਂ ਬਾਹਰ ਦਾ ਵੀ ਵਿਊ ਦਿਖਾਉਣੀ ਆ ਕਿ ਬੱਦਲ ਕਿੰਨਾ ਹੋਇਆ ਵਾ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਚਾਹ। ਤੇ ਚਾਹ ਦੇ ਨਾਲ ਤੁਹਾਨੂੰ ਪਤਾ ਹੀ ਆ ਹਨਾ, ਕੁਝ ਨਾ ਕੁਝ ਖਾਣ ਨੂੰ ਦਿਲ ਕਰਦਾ ਹੈ। ਤੇ ਸੋ ਆਪਾਂ ਜਿਹੜਾ ਵੇਸਣ ਬਣਾਇਆ ਸੀ ਉਹ ਹੋ ਗਿਆ ਖਤਮ। ਤੇ ਹੁਣ ਆਪਾਂ ਚਾਹ ਦੇ ਨਾਲ ਬਣਾਵਾਂਗੇ ਫੁੱਲਵੜੀਆਂ। ਵੈਸੇ ਵੀ ਜਦੋਂ ਇਦਾਂ ਦਾ ਮੌਸਮ ਹੁੰਦਾ ਵਾ।
ਸੋ ਸੌਰੀ ਗਾਇਸ, ਮੈਨੂੰ ਇੱਥੇ ਮਿਊਟ ਕਰਨਾ ਪਿਆ ਕਿਉਂਕਿ ਪਿੱਛੇ, ਸੌਰੀ, ਪਿੱਛੇ ਆਵਾਜ਼ ਬਹੁਤ ਆਉਣ ਡਈ ਸੀ, ਟੀਵੀ ਲੱਗਾ ਹੋਇਆ ਸੀ। ਮੈਂ ਪੂਰੀ ਕੋਸ਼ਿਸ਼ ਕੀਤੀ ਸੀ ਕਿ ਆਵਾਜ਼ ਨਾ ਆਵੇ, ਪਰ ਫਿਰ ਵੀ ਮਾੜੀ ਮਾੜੀ ਆਵਾਜ਼ ਆਉਣ ਡਈ ਸੀ ਪਿੱਛੇ ਤੇ ਮੈਨੂੰ ਮਿਊਟ ਕਰਨਾ ਪਿਆ। ਇਸ ਕਰਕੇ ਮੈਨੂੰ ਖੁਦ ਦੀ ਫਿਰ ਤੋਂ ਵੋਇਸ ਰਿਕਾਰਡ ਕਰਨੀ ਪਈ, ਨਹੀਂ ਤਾਂ ਮੈਂ ਜ਼ਿਆਦਾ ਵੋਇਸ ਘੱਟ ਰਿਕਾਰਡ ਕਰਦੀ ਹਾਂ, ਮੈਂ ਖੁਦ ਹੀ ਸਾਹਮਣੇ ਆ ਕੇ ਬੋਲਦੀ ਹੁੰਦੀ ਹਾਂ। ਸੌਰੀ ਜੀ। ਤੇ ਇੱਥੇ ਮੈਂ ਬਣਾ ਰਹੀ ਸੀ ਚਾਹ ਤੇ ਟਾਈਮ ਕਾਫੀ ਹੋ ਚੁੱਕਾ ਸੀ, 2-2:30 ਵਜੇ ਦਾ ਟਾਈਮ ਹੋ ਗਿਆ ਸੀ। ਤੇ ਕਹਿੰਦੇ ਕਿ ਚਾਹ ਬਣਾ ਦੇ ਤੇ ਨਾਲ ਫੁੱਲ ਵੜੀਆਂ ਬਣਾ ਦੇ। ਫਿਰ ਸੋ ਮੈਂ ਚਾਹ ਬਣਾ ਰਹੀ ਸੀ ਇੱਕ ਸਾਈਡ 'ਤੇ, ਤੇ ਇੱਕ ਸਾਈਡ 'ਤੇ ਮੈਂ ਬਣਾ ਰਹੀ ਸੀ ਗਰਮ ਜਲ, ਕਿਉਂਕਿ ਉਹ ਗਰਮ ਜਲ ਪੀਂਦੇ ਨੇ ਤੇ ਆਪਾਂ ਚਾਹ ਪੀਂਦੇ ਹਾਂ। ਤੇ ਹਰਜੋਤ ਗਿਆ ਸੀ ਸਕੂਲ।
ਤੇ ਬੱਦਲ ਕਾਫੀ ਹੋਇਆ ਸੀ, ਹੁਣ ਬਾਰਿਸ਼ ਹੋ ਰਹੀ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਇੱਥੇ ਚਾਹ ਬਣਾ ਰਹੀ ਹਾਂ ਮੈਂ। ਇੱਕ ਸਾਈਡ ਤੇ ਮੈਂ ਬਣਾਵਾਂਗੀ ਹੁਣ ਗਰਮ ਜਲ ਤੇ ਬਾਅਦ ਵਿੱਚ ਆਪਾਂ ਫੁੱਲਵੜੀਆਂ ਬਣਾਵਾਂਗੇ। ਸੋ ਵਲੋਗ ਦੇ ਨਾਲ ਬਣੇ ਰਹੋ ਐਂਡ ਤੱਕ, ਸੋ ਬਿਲਕੁਲ ਵੀ ਸਕਿੱਪ ਨਾ ਕਰਿਓ ਜੀ। ਵੈਸੇ ਤਾਂ ਗਲਾ ਮੇਰਾ ਪਹਿਲਾਂ ਤੋਂ ਹੀ ਖਰਾਬ ਆ, ਪਰ ਚਸਕੇ ਨਹੀਂ ਨਾ ਜਾਂਦੇ, ਚਸਕੇ ਤਾਂ ਹਮੇਸ਼ਾ ਹੀ ਕਾਮਯਾਬ ਆ। ਤੇ ਕਦੀ ਨਾ ਕਦੀ ਦਿਲ ਕਰ ਹੀ ਆਉਂਦਾ ਕਿ ਆਹ ਖਾ ਲਈਏ, ਆਹ ਖਾ ਲਈਏ। ਗਲੇ ਵੀ ਖਰਾਬ ਹੋਣ ਫਿਰ ਵੀ ਕਹਿ ਲਈਦਾ ਕਿ ਨਹੀਂ, ਆਹ ਵੀ ਆਹ ਚੀਜ਼ ਬਣੀ ਆ ਤੇ ਆਹ ਖਾ ਲਈਏ। ਤੇ ਇੱਥੇ ਮੈਂ ਗਰਮ ਜਲ ਦੀ ਤੁਹਾਨੂੰ ਡੱਬੀ ਦਿਖਾ ਰਹੀ ਸੀ ਤੇ ਇਹ ਹੈਗਾ ਇਹ ਗਰਮ ਜਲ ਤੇ ਇਹਦੇ ਵਿੱਚ ਕਾਫੀ ਚੀਜ਼ਾਂ ਪਈਆਂ ਹੁੰਦੀਆਂ ਨੇ। ਤੇ ਆਹ ਦੇਖੋ, ਗਰਮ ਜਲ ਮੈਂ ਦਿਖਾ ਰਹੀ ਸੀ। ਮੈਨੂੰ ਸਾਰੀ ਹੀ ਆਵਾਜ਼ ਮਿਊਟ ਕਰਨੀ ਪਈ ਤੇ ਮੈਂ ਆਪਣੇ ਧਿਆਨ ਦੇ ਨਾਲ ਹੀ ਵੀਡੀਓ ਰਿਕਾਰਡ ਕਰਦੀ ਪਈ ਸੀ। ਮੈਨੂੰ ਇੰਨਾ ਖਿਆਲ ਹੀ ਨਹੀਂ ਆਇਆ ਕਿ ਪਿੱਛੇ ਟੀਵੀ ਲੱਗਾ ਹੋਇਆ ਵਾ ਤੇ ਮੈਂ ਆਵਾਜ਼ ਬੰਦ ਕਰ ਲਾਂ, ਤੇ ਕਿਉਂਕਿ ਉਹ ਹਰਜੋਤ ਦੇ ਪਾਪਾ ਦੇਖ ਰਹੇ ਸੀ ਤੇ ਮੈਨੂੰ ਇਹ ਹੀ ਕਿ ਹੈ ਨਾ ਕੱਲ੍ਹ ਨੂੰ ਕਾਪੀਰਾਈਟ ਨਾ ਆ ਜਾਏ ਫਿਰ, ਕਿਉਂਕਿ ਮਾੜੀ ਮਾੜੀ ਵੀ ਗਲਤੀ ਤੋਂ ਕਾਪੀਰਾਈਟ ਆ ਸਕਦਾ। ਸੋ ਮੈਂ ਇਸ ਚੀਜ਼ ਦਾ ਪੂਰਾ ਧਿਆਨ ਰੱਖਿਆ ਤੇ ਮੈਂ ਬਹੁਤ ਮਿਹਨਤ ਕੀਤੀ ਸੀ ਇਸ ਵੀਡੀਓ ਦੇ ਵਿੱਚ। ਖੁਦ ਬੋਲ ਕੇ ਮੈਂ ਵੀਡੀਓ ਰਿਕਾਰਡ ਕੀਤੀ ਸੀ, ਪਰ ਮੈਨੂੰ ਫਿਰ ਤੋਂ ਮਿਊਟ ਕਰਨਾ ਪਿਆ। ਉਸ ਤੋਂ ਬਾਅਦ ਮੈਨੂੰ ਫਿਰ ਤੋਂ ਬੋਲ ਕੇ ਆਪਣੀ ਵੀਡੀਓ ਰਿਕਾਰਡ ਕਰਨੀ ਪਈ। ਤੇ ਮੈਨੂੰ ਖਾਸ ਕਰਕੇ ਮੈਨੂੰ ਹੁਣ ਵਧੀਆ ਇਹ ਚੀਜ਼ ਲੱਗਦੀ ਹੈ ਕਿ ਮੈਂ ਖੁਦ ਜਦੋਂ ਸਾਹਮਣੇ ਆਪਣਾ ਕੈਮਰਾ ਰੱਖ ਕੇ ਵੀਡੀਓ ਰਿਕਾਰਡ ਕਰਦੀ ਹਾਂ ਤਾਂ ਮੈਨੂੰ ਸਭ ਤੋਂ ਵਧੀਆ ਬੈਟਰ ਚੀਜ਼ ਉਹ ਲੱਗਦੀ ਆ। ਤੇ ਹੁਣ ਮੈਂ ਜ਼ਿਆਦਾ ਇਹੀ ਚੀਜ਼ ਕਰਦੀ ਹਾਂ, ਮੈਂ ਬੈਕ 'ਤੇ ਨਹੀਂ ਲਗਾਉਂਦੀ ਹੈਗੀ ਆਪਣੀ ਵੋਇਸ, ਪਰ ਇਹ ਕਾਫੀ ਟਾਈਮ ਪਿੱਛੋਂ ਹੁਣ ਮੈਨੂੰ ਲਗਾਉਣੀ ਪਈ ਕਿਉਂਕਿ ਤੁਹਾਨੂੰ ਪਤਾ ਹੀ ਹੈ ਨਾ ਟੀਵੀ ਦੀ ਆਵਾਜ਼ ਦੇ ਕਰਕੇ। ਤੇ ਸੋ ਇੱਥੇ ਚਾਹ ਬਣ ਗਈ ਹੈ ਤੇ ਹੁਣ ਆਪਾਂ ਕੱਢਾਂਗੇ ਫੁੱਲਵੜੀਆਂ। ਸੋ ਚਾਹ ਹੋ ਗਈ ਹੈ ਰੈਡੀ ਤੇ ਹੁਣ ਆਪਾਂ ਕੜਾਹੀ 'ਚ, ਇਸ ਕੜਾਹੀ ਦੇ ਵਿੱਚ ਮੈਂ ਪਹਿਲਾਂ ਵੀ ਫੁੱਲਵੜੀਆਂ ਕੱਢੀਆਂ ਸੀ ਤੇ ਉਹ ਤੇਲ ਵਿੱਚ ਹੀ ਆ। ਸੋ ਹੁਣ ਆਪਾਂ ਇਹੋ ਤੇਲ ਉੱਪਰ ਰੱਖ ਦਾਂਗੇ ਗਰਮ ਹੋਣ ਲਈ ਤੇ ਉਸ ਤੋਂ ਬਾਅਦ ਤੁਸੀਂ ਦੇਖਿਓ ਮੈਂ ਫੁੱਲਵੜੀਆਂ ਬਣਾਵਾਂਗੀ। ਤੇ ਹਰਜੋਤ ਦੇ ਪਾਪਾ ਫੁੱਲਵੜੀਆਂ ਦੇ ਬਹੁਤ ਸ਼ੌਕੀਨ ਆ ਤੇ ਜਦੋਂ ਵੀ ਚਾਹ ਵਗੈਰਾ ਪੀਣੀ ਹੋਵੇ ਤਾਂ ਕਹਿ ਦਿੰਦੇ ਆ ਕਿ ਫੁੱਲਵੜੀਆਂ ਬਣਾ ਦੇ। ਤੇ ਉਹ ਬਿਸਕਿਟ ਵਗੈਰਾ ਨਹੀਂ ਇੰਨਾ ਪਸੰਦ ਕਰਦੇ ਜਿੰਨਾ ਇਹਨਾਂ ਚੀਜ਼ਾਂ ਨੂੰ ਪਸੰਦ ਕਰਦੇ। ਸੋ ਤੁਸੀਂ ਦੇਖ ਸਕਦੇ ਹੋ ਬਾਹਰ ਇੱਕਦਮ ਬਾਰਿਸ਼ ਆ ਗਈ ਤੇ ਬਾਰਿਸ਼ ਬਹੁਤ ਜ਼ਿਆਦਾ ਹੋ ਗਈ ਸੀ। ਤੇ ਤੁਸੀਂ ਦੇਖ ਸਕਦੇ ਹੋ, ਦੇਖੋ ਕਿੰਨਾ ਮੌਸਮ, ਬੱਦਲ ਵੀ ਘੁਲਿਆ ਹੋਇਆ ਵਾ ਤੇ ਪਿੰਕ ਕਲਰ ਦੇ ਫੁੱਲ ਨੀਚੇ ਵੇਖੋ ਡਿੱਗੇ, ਬਹੁਤ ਬੱਦਲ ਆ ਦੇਖੋ ਤੇ ਮੀਂਹ ਆ ਰਿਹਾ ਹੈ। ਵੇਖੋ ਝੜੀ ਲੱਗ ਜਾਣੀ ਹੈ ਸ਼ਾਇਦ ਤੇ ਬਹੁਤ ਮੀਂਹ ਆ ਰਿਹਾ। ਵੇਖੋ ਬੱਦਲ ਵੇਖੋ ਕਿੰਨਾ ਹੋਇਆ ਵਾ। ਸੋ ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਜਿੱਥੇ ਜਿੱਥੇ ਵੀ ਤੁਹਾਡੇ ਆਸ-ਪਾਸ ਮੀਂਹ ਪਿਆ ਹੋਵੇ, ਤੁਹਾਡੇ ਪਿੰਡ 'ਚ ਪਿਆ ਹੋਵੇ, ਸ਼ਹਿਰ 'ਚ ਪਿਆ ਹੋਵੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਹ ਵੇਖੋ, ਮੈਂ ਤੁਹਾਨੂੰ ਬਾਹਰ ਦਾ ਵਿਊ ਵੀ, ਇਹ ਸਾਡੀ ਇੱਧਰਲੀ ਸਾਈਡ ਹਵੇਲੀ ਪੈ ਜਾਂਦੀ ਆ। ਤੇ ਦੇਖੋ ਬਾਹਰ ਵੀ ਕਿੰਨਾ ਬੱਦਲ, ਕਿੰਨਾ ਮੀਂਹ ਪੈ ਰਿਹਾ ਹੈ ਤੇ ਦੇਖੋ ਕਿੰਨਾ ਬੱਦਲ ਹੋਇਆ।
ਤੇ ਕਿਹਨੂੰ ਕਿਹਨੂੰ ਬਾਹਰ ਦਾ ਵਿਊ ਵਧੀਆ ਲੱਗਦਾ ਖੇਤਾਂ ਦਾ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਕਿ ਹਰਿਆਲੀ ਹਰਿਆਲੀ ਰਹਿੰਦੀ ਆ ਤੇ ਬਹੁਤ ਵਧੀਆ ਮਤਲਬ ਵਿਊ ਲੱਗਦਾ ਹੈ ਬਾਹਰ ਦਾ। ਤੇ ਸੋ ਇੱਥੇ ਮੈਂ ਫੁੱਲਵੜੀਆਂ ਦਾ ਡੱਬਾ ਬਾਹਰ ਕੱਢ ਲਿਆ ਸੀ ਤੇ ਮੈਂ ਕਿਹਾ ਚਲੋ ਹੈ ਨਾ ਫੁੱਲਵੜੀਆਂ ਬਣਾਉਂਦੀ ਹਾਂ। ਤੇ ਸੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਹੈ ਨਾ ਕਿ ਕਿਸ ਦੇ ਰਿਕਾਰਡਿੰਗ ਮੈਂ ਵੀਡੀਓ ਲੈ ਕੇ ਆਵਾਂ। ਜੇ ਕੋਈ ਰੈਸਿਪੀ ਹੈ ਤਾਂ ਮੈਨੂੰ ਉਹ ਵੀ ਦੱਸ ਸਕਦੇ ਹੋ। ਤਾਂ ਜੇ ਕੋਈ ਹੋਰ ਚੀਜ਼ ਦੀ ਤੁਸੀਂ ਨੌਲੇਜ ਲੈਣਾ ਚਾਹੁੰਦੇ, ਤੁਸੀਂ ਮੈਨੂੰ ਉਹ ਵੀ ਕਮੈਂਟ ਕਰਕੇ ਦੱਸ ਸਕਦੇ ਹੋ। ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਹੈ ਨਾ ਮਤਲਬ ਇਸ ਦੇ ਰਿਕਾਰਡਿੰਗ ਤੁਸੀਂ ਵੀਡੀਓ ਲੈ ਕੇ ਆਓ, ਮੈਂ ਜ਼ਰੂਰ ਲੈ ਕੇ ਆਵਾਂਗੀ। ਤੇ ਇੱਥੇ ਤੁਸੀਂ ਦੇਖ ਸਕਦੇ ਹੋ, ਮੈਂ ਮਤਲਬ ਦੇਖ ਰਹੀ ਸੀ, ਚੈੱਕ ਕਰ ਰਹੀ ਸੀ ਕਿ ਤੇਲ ਗਰਮ ਹੋ ਗਿਆ ਤੇ ਚੰਗੀ ਤਰ੍ਹਾਂ ਮੈਂ ਤੇਲ ਗਰਮ ਕਰੂੰਗੀ, ਉਸ ਤੋਂ ਬਾਅਦ ਹੀ ਮੈਂ ਫੁੱਲ ਵੜੀਆਂ ਵਿੱਚ ਪਾਊਂਗੀ ਇਹਦੇ। ਤੇ ਤੁਸੀਂ ਦੇਖ ਸਕਦੇ ਹੋ। ਤੇ ਜਦੋਂ ਬਾਰਿਸ਼ ਦਾ ਹੈ ਨਾ ਮੌਸਮ ਹੁੰਦਾ ਵਾ ਤੇ ਉਦੋਂ ਕੁਛ ਨਾ ਕੁਛ ਖਾਣ ਨੂੰ ਹਮੇਸ਼ਾ ਦਿਲ ਕਰਦਾ ਹੈ ਕਿ ਹੈ ਨਾ ਅੰਦਰ ਬੈਠੇ ਹਾਂ, ਚਲੋ ਨਾਲੇ ਇੰਜੋਇਮੈਂਟ ਕਰਦੇ ਹਾਂ, ਨਾਲੇ ਚਲੋ ਟੀਵੀ ਦੇਖਦੇ ਹਾਂ ਨਾ। ਬੱਚੇ ਵੀ ਇਹ ਚੀਜ਼ ਕਹਿੰਦੇ ਆ ਕਿ ਮੰਮਾ, ਆਪਾਂ ਰਜਾਈ 'ਚ ਬੈਠੇ ਆ, ਆਪਾਂ ਕੰਬਲ 'ਚ ਬੈਠੇ ਆ, ਤੁਸੀਂ ਸਾਨੂੰ ਕੁਛ ਨਾ ਕੁਛ ਹੈ ਨਾ ਚਾਹ ਦੇ ਨਾਲ ਲੈ ਕੇ ਦਿਓ। ਤੇ ਅਸੀਂ ਵੀ ਹੈ ਨਾ ਇਹ ਚੀਜ਼ ਸੋਚਦੇ ਆ ਕਿ ਚਲੋ ਕੋਈ ਨਾ, ਬੱਚੇ ਅੰਦਰ ਬੈਠੇ ਆ। ਸਭ ਤੋਂ ਵਧੀਆ ਗੱਲ ਤਾਂ ਇਹ ਆ ਕਿ ਬੱਚੇ ਹੈ ਨਾ ਅੰਦਰ ਬੈਠੇ ਆ। ਤੇ ਅੱਜ ਕੱਲ੍ਹ ਦੇ ਸਮੇਂ 'ਚ ਕਿਉਂਕਿ ਬੱਚਿਆਂ ਦਾ ਬਾਹਰ ਨਿਕਲਣਾ ਵੀ ਨਹੀਂ ਚਾਹੀਦਾ ਹੈਗਾ, ਕਿਉਂਕਿ ਬਹੁਤ ਹੀ ਮਾਹੌਲ ਮਾੜੇ ਹੋ ਚੁੱਕੇ ਨੇ ਪੰਜਾਬ ਦੇ, ਤੇ ਪੰਜਾਬ ਦੇ ਨਹੀਂ, ਹਰ ਜਗ੍ਹਾ 'ਤੇ। ਇਸ ਕਰਕੇ ਪੂਰਾ ਧਿਆਨ ਰੱਖਣਾ ਚਾਹੀਦਾ। ਤੇ ਸੋ ਅਸੀਂ ਤਾਂ ਪੂਰਾ ਧਿਆਨ ਰੱਖਦੇ ਹਾਂ, ਕੰਮ ਸਾਡੇ ਬੇਸ਼ੱਕ ਰਹਿ ਜਾਣ, ਪਰ ਆਪਾਂ ਆਪਣੇ ਬੱਚੇ ਲਈ ਪੂਰੀ ਸੇਫਟੀ ਰੱਖਦੇ ਹਾਂ ਤੇ ਬਾਕੀ ਆਪਾਂ ਫੁੱਲ ਧਿਆਨ ਰੱਖਦੇ ਹਾਂ। ਤੇ ਸਾਨੂੰ ਕੰਮ ਦਾ ਇੰਨਾ ਲਾਲਚ ਨਹੀਂ ਹੁੰਦਾ ਜਿੰਨਾ ਅਸੀਂ ਆਪਣੇ ਬੱਚਿਆਂ ਦਾ ਧਿਆਨ ਰੱਖਦੇ ਹਾਂ। ਸੋ ਇੱਥੋਂ ਤੁਸੀਂ ਦੇਖ ਸਕਦੇ ਹੋ ਫੁੱਲਵੜੀਆਂ ਕਿੰਨੀਆਂ ਵਧੀਆ ਨਿਕਲਦੀਆਂ ਪਈਆਂ ਨੇ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਜਿਨ੍ਹਾਂ ਦਾ ਵੀ ਦਿਲ ਕਰਦਾ ਹੋਵੇ। ਤੇ ਸੋ ਇੱਥੇ ਬਹੁਤ ਮਿਹਨਤ ਲੱਗਦੀ ਹੈ ਬਈ ਵੀਡੀਓ ਬਣਾਉਣ ਲਈ, ਕਿਉਂਕਿ ਮੈਂ ਇੱਕ ਇੱਕ ਮਤਲਬ ਇੱਕ ਇੱਕ ਸੈਕਿੰਡ ਕੱਢਦੀ ਪਈ ਹਾਂ ਵੀਡੀਓ ਬਣਾਉਣ ਲਈ, ਕਿਉਂਕਿ ਸਾਡੇ ਘਰਾਂ ਦੇ ਕੰਮ ਹੀ ਇੰਨੇ ਹੁੰਦੇ ਆ ਕਿ ਕਿਸੇ ਟਾਈਮ ਟਾਈਮ ਹੀ ਨਹੀਂ ਲੱਗਦਾ ਵੀਡੀਓ ਰਿਕਾਰਡ ਕਰਨ ਲਈ। ਤੇ ਮੈਂ ਖਾਸ ਕਰਕੇ ਮੈਂ ਖੁਦ ਹੀ ਰਿਕਾਰਡ ਕਰਦੀ ਹਾਂ, ਕਿਉਂਕਿ ਕੋਈ ਵੀ ਮੈਨੂੰ ਰਿਕਾਰਡ ਕਰਨ ਲਈ ਨਹੀਂ ਮਿਲਦਾ ਹੈਗਾ। ਜੇ ਮੈਂ ਬਾਹਰ ਅੰਦਰ ਵੀ ਮੈਨੂੰ ਜਾਣਾ ਪੈਂਦਾ ਹੈ ਤੇ ਮੈਂ ਤਾਂ ਵੀ ਖੁਦ ਰਿਕਾਰਡ ਕਰਦੀ ਹਾਂ, ਕਿਉਂਕਿ ਹਰਜੋਤ ਸਕੂਲ ਗਿਆ ਹੁੰਦਾ ਵਾ, ਇਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਆ ਜਾਂਦੀ ਆ, ਨਹੀਂ ਤਾਂ ਹਰਜੋਤ ਹਮੇਸ਼ਾ ਰਿਕਾਰਡ ਕਰਦਾ ਵਾ ਵੀਡੀਓ। ਤੇ ਬਾਕੀ ਮੈਂ ਸਟੈਂਡ ਰੱਖਿਆ ਹੋਇਆ ਵਾ, ਪਰ ਮੈਂ ਕੋਸ਼ਿਸ਼ ਕਰਾਂਗੀ ਕਿ ਮੈਂ ਉਸ ਤੋਂ ਵੀ ਵੱਡਾ ਥੋੜ੍ਹਾ ਜਿਹਾ ਸਟੈਂਡ ਲੈ ਕੇ ਰੱਖਾਂ। ਅਤੇ ਪਰ ਫਿਰ ਵੀ ਜੋ ਫੋਨ ਦੇ ਨਾਲ ਵੀਡੀਓ ਬਣਦੀ, ਉਹ ਸਟੈਂਡ ਦੇ ਨਾਲ ਕੰਮ ਰੋਕ ਨਹੀਂ ਆਉਂਦਾ। ਇਸ ਕਰਕੇ ਵਧੀਆ ਵੀਡੀਓ ਫੋਨ ਦੇ ਨਾਲ ਹੀ ਬਣਦੀ ਆ। ਅਤੇ ਪਰ ਚਲੋ ਹੈ ਨਾ, ਬਾਹਰ ਅੰਦਰ ਜਾਣਾ ਪਵੇ ਫਿਰ ਸਟੈਂਡ ਨਹੀਂ ਨਾ ਆਪਾਂ ਯੂਜ਼ ਕਰ ਸਕਦੇ, ਫਿਰ ਤਾਂ ਸਾਨੂੰ ਮਤਲਬ ਫੋਨ ਹੀ ਫੜ ਕੇ ਵੀਡੀਓ ਬਣਾਉਣੀ ਪਊਗੀ। ਸੋ ਇੱਥੇ ਚਾਹ ਹੋ ਗਈ ਰੈਡੀ ਅਤੇ ਆਪਾਂ ਹੁਣ ਚਾਹ ਲੈ ਕੇ ਜਾਵਾਂਗੇ ਰੂਮ 'ਚ। ਅਤੇ ਹੁਣ ਚਲੋ ਆਪਾਂ ਚਾਹ ਦੇ ਕੇ ਆਉਂਦੇ ਹਾਂ, ਪਹਿਲਾਂ ਗਰਮ ਚਾਹ ਦੇ ਕੇ ਆਉਂਦੇ ਹਾਂ ਹਰਜੋਤ ਦੇ ਪਾਪਾ ਨੂੰ, ਉਸ ਤੋਂ ਬਾਅਦ ਮੈਂ ਆਪਣੀ ਚਾਹ ਲੈ ਕੇ ਆਵਾਂਗੀ। ਅਤੇ ਤੁਸੀਂ ਦੇਖ ਸਕਦੇ ਹੋ। ਸੋ ਮੈਨੂੰ ਇਹ ਕਹਿੰਦੇ ਹੁੰਦੇ ਕਿ ਮੇਰੀ ਫੋਟੋ ਨਾ ਵਿੱਚ ਆਵੇ, ਅਤੇ ਹੈ ਨਾ ਕਈਆਂ ਨੂੰ ਨਹੀਂ ਪਸੰਦ ਹੈਗਾ ਅਤੇ ਨਹੀਂ ਲਿਆਈ ਦੀ ਫੋਟੋ। ਅਤੇ ਇੱਧਰ ਵੇਖੋ, ਅਤੇ ਇਹ ਨਹੀਂ ਹੈ ਵੀ ਉਹ ਮੈਨੂੰ ਮਤਲਬ ਰੋਕਦੇ ਆ, ਮੈਨੂੰ ਉਹ ਕਦੀ ਨਹੀਂ ਰੋਕਦੇ ਹੈਗੇ, ਕਿਉਂਕਿ ਆਪਾਂ ਕੋਈ ਗਲਤ ਕੰਮ ਨਹੀਂ ਕਰਦੇ ਪਏ। ਅਤੇ ਕੋਈ ਵੀ ਆ ਚੀਜ਼ ਹੈ ਨਾ, ਜੇ ਕੁਛ ਵੀ ਕਰਦੇ, ਸਟਰਗਲ ਕਰਦੇ ਪਏ ਆ, ਠੀਕ ਆ, ਅਤੇ ਆਪਾਂ ਕੋਈ ਇਹੋ ਜਿਹੇ ਕੰਮ ਨਹੀਂ ਕਰਦੇ ਹੈਗੇ ਜਿਨ੍ਹਾਂ ਨੇ ਗੱਲਾਂ ਕਰਨੀਆਂ, ਉਹਨਾਂ ਨੇ ਚੰਗੇ ਨੂੰ ਵੀ ਕਰੀ ਜਾਣੀਆਂ, ਮੰਦੇ ਨੂੰ ਵੀ ਕਰੀ ਜਾਣੀਆਂ।
ਬਾਕੀ ਜੀ
ਇਸ ਕਰਕੇ ਚੰਗੇ ਬਣਨ ਨਾਲੋਂ ਮਾੜੇ ਬਣਨਾ ਹੀ ਚੰਗੇ ਆ।
ਦੱਸਿਓ ਤੇ ਵੀਡੀਓ ਨੂੰ ਫੁੱਲ ਵਾਚ ਕਰਕੇ ਦੇਖਿਆ ਕਰੋ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ, ਤੇ ਮੈਨੂੰ ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਕੀ ਤੁਹਾਨੂੰ ਆਪਾਂ ਹੁਣ ਮਿਲਦੇ ਆ ਅਗਲੀ ਸੋਹਣੀ ਜਿਹੀ ਵੀਡੀਓ ਦੇ ਨਾਲ। ਸੋ ਫੁੱਲ ਵਾਚ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਸੋ ਮਿਲਦੇ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਨਾਲ। Bye bye.